ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਜੀ ਜੰਤ ਸਭ ਤੁਧ ਉਪਾਏ, ਇਕ ਵੇਖ ਪਰਸਣ ਆਇਆ। ਲਬ ਲੋਭ ਅਹੰਕਾਰ ਚੁਕਾ, ਸਤਿਗੁਰੂ ਭਲਾ ਪਾਇਆ। ਕਹੈ ਨਾਨਕ ਜਿਸਨੋ ਆਪ ਤੁਠਾ, ਤਿਨ ਅੰਮ੍ਰਿਤ ਗੁਰ ਤੇ ਪਾਇਆ। ਪਰਮ ਸਨਮਾਨਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਗੁਰਬਖਸ਼ੀ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਮਨੁੱਖਾਂ ਤੇ ਅਕਾਲ ਪੁਰਖ ਵਾਹਿਗੁਰੂ ਨੇ ਖੁਦ ਤਰਸ ਕੀਤਾ, ਖੁਦ ਰਹਿਮਤ ਕੀਤੀ, ਖੁਦ ਬਖਸ਼ਿਸ਼ ਕੀਤੀ, ਉਹਨਾਂ ਨੇ ਹੀ ਖੰਡੇ ਬਾਟੇ ਦੀ ਪਾਹੁਲ ਉਹੀ ਮਨੁੱਖ ਕੇਵਲ ਪ੍ਰਾਪਤ ਕਰ ਸਕਦੇ ਨੇ। ਇਤਿਹਾਸ ਤੋਂ ਚੰਗੀ ਤਰ੍ਹਾਂ ਅਸੀਂ ਜਾਣੂ ਹਾਂ, ਬਾਬਾ ਅਮਰਦਾਸ ਜੀ ਕਿੰਨੇ ਹੀ ਧਾਰਮਿਕ ਕਰਮਕਾਂਡ ਬੜੀ ਵੱਡੀ ਉਮਰ ਤੱਕ ਸੱਚੇ ਦਿਲੋਂ ਕਰਦੇ ਰਹੇ। ਪਰ ਸਤਿਗੁਰ ਦੀ ਬਾਣੀ ਦੇ ਵਿੱਚ ਸਪਸ਼ਟ ਹੈ, ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਾ ਗਾਤੀ ਲੂਟੈ। ਬੇਸ਼ੱਕ ਇਨਸਾਨ ਆਪਣੇ ਵੱਲੋਂ ਚੰਗੇ ਕੰਮ ਕਰ ਰਿਹਾ ਹੈ, ਪਰਉਪਕਾਰ ਕਰ ਰਿਹਾ ਹੈ, ਭਲੇ ਕਰ ਰਿਹਾ ਹੈ, ਤੀਰਥ ਯਾਤਰਾਵਾਂ ਕਰ ਰਿਹਾ ਹੈ, ਦਾਨ ਪੁੰਨ ਕਰ ਰਿਹਾ ਹੈ, ਪਰ ਜਿੰਨਾ ਚਿਰ ਉਹ ਗੁਰੂ ਵਾਲਾ ਨਹੀਂ ਬਣਦਾ, ਓਨਾ ਚਿਰ ਉਹ ਪਰਮਾਤਮਾ ਦੇ ਦਰ ਤੋਂ ਬਖਸ਼ਿਸ਼ਾਂ ਪ੍ਰਾਪਤ ਨਹੀਂ ਕਰ ਸਕਦਾ। ਯਾਤਰਾਵਾਂ ਦੌਰਾਨ, ਭਲਾਈ ਦੇ ਕਾਰਜਾਂ ਦੌਰਾਨ ਜਦ ਬਾਬਾ ਅਮਰਦਾਸ ਜੀ ਦੀ ਮੁਲਾਕਾਤ ਇੱਕ ਉਦਾਸੀ ਸਾਧੂ ਨਾਲ ਹੋ ਜਾਂਦੀ ਹੈ ਤੇ ਬਾਬਾ ਅਮਰਦਾਸ ਜੀ ਦੇ ਵਿਚਾਰਾਂ ਤੋਂ ਉਹ ਸਾਧੂ ਬਹੁਤ ਪ੍ਰਭਾਵਿਤ ਹੁੰਦਾ ਹੈ। ਦੋਨਾਂ ਦੀ ਮਿੱਤਰਤਾ ਪੈ ਜਾਂਦੀ ਹੈ। ਬਾਬਾ ਅਮਰਦਾਸ ਜੀ ਦੇ ਹੱਥੋਂ ਇੱਕ ਵਾਰ ਉਹ ਪ੍ਰਸ਼ਾਦਾ ਛਕ ਲੈਂਦਾ ਹੈ ਸਾਧੂ। ਤੇ ਗੱਲਾਂ ਗੱਲਾਂ ਵਿੱਚ ਜਦ ਸਾਧੂ ਨੇ ਪੁੱਛਿਆ ਕਿ ਬਾਬਾ ਅਮਰਦਾਸ ਜੀ, ਆਪ ਜੀ ਦੇ ਵਿਚਾਰ ਬੜੇ ਚੰਗੇ ਹਨ, ਆਪ ਜੀ ਦਾ ਕਿਰਦਾਰ ਬੜਾ ਉੱਚਾ ਸੁੱਚਾ ਲੱਗਦਾ ਹੈ, ਆਪ ਜੀ ਦਾ ਗੁਰੂ ਕੌਣ ਹੈ? ਤੇ ਜਦ ਬਾਬਾ ਅਮਰਦਾਸ ਜੀ ਨੇ ਕਿਹਾ ਕਿ ਮੇਰਾ ਤਾਂ ਕੋਈ ਗੁਰੂ ਹੈ ਹੀ ਨਹੀਂ, ਮੈਂ ਹਾਲੇ ਤੱਕ ਕਿਸੇ ਨੂੰ ਗੁਰੂ ਨਹੀਂ ਧਾਰਿਆ। ਤੇ ਉਹ ਬਹੁਤ ਕਰਨੀ ਵਾਲੇ ਜੋ ਉਦਾਸੀ ਸਾਧੂ ਸਨ, ਉਹ ਬਹੁਤ ਆਪਣੇ ਆਪ ਦੇ ਵਿੱਚ ਉਹਨਾਂ ਨੇ ਪਛਤਾਵਾ ਕੀਤਾ ਤੇ ਬਾਬੇ ਅਮਰਦਾਸ ਤੋਂ ਦੂਰੀ ਬਣਾਈ ਤੇ ਕਿਹਾ ਕਿ ਮੇਰਾ ਧਰਮ ਭ੍ਰਿਸ਼ਟ ਹੋ ਗਿਆ, ਮੈਂ ਨਿਗੁਰੇ ਦੇ ਨਾਲ ਸੰਗਤ ਕਰਦਾ ਰਿਹਾ। ਉਸ ਗੱਲ ਦੀ ਬਹੁਤ ਸੱਟ ਵੱਜੀ ਬਾਬਾ ਅਮਰਦਾਸ ਜੀ ਨੂੰ। ਇਤਿਹਾਸ ਬਹੁਤ ਲੰਬਾ ਹੈ।
ਗੁਰੂ ਅੰਗਦ ਪਾਤਸ਼ਾਹ ਦੇ ਦਰਸ਼ਨ ਕਰਕੇ ਐਸੇ ਨਿਹਾਲ ਹੋ ਗਏ, ਗੁਰੂ ਸਾਹਿਬ ਦੀ ਚਰਨ ਪਾਹੁਲ ਲੈ ਕੇ ਸਿੱਖ ਬਣੇ ਤੇ ਐਸੀ ਸਿੱਖੀ ਕਮਾਈ, ਐਨੀ ਕੁ ਸੇਵਾ ਕੀਤੀ, ਗੁਰੂ ਬਚਨਾਂ ਨੂੰ ਕਮਾਂਦੇ ਹੋਏ ਗੁਰੂ ਰੂਪ ਹੋ ਕੇ ਗੁਰੂ ਸਾਹਿਬ ਦੇ ਤਖਤ ਤੇ ਬਿਰਾਜਮਾਨ ਹੋ ਗਏ, ਤੀਜੇ ਗੁਰੂ ਨਾਨਕ ਬਣ ਗਏ। ਸੋ ਗੁਰੂ ਪਿਆਰਿਓ, ਇਹ ਖੰਡੇ ਬਾਟੇ ਦੀ ਪਾਹੁਲ ਹਜੂਰ ਗੁਰੂ ਅਮਰਦਾਸ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਉਸ ਮਨੁੱਖ ਦਾ ਨਾਮ ਲੈਣਾ ਵੀ ਮਾੜੀ ਗੱਲ ਹੈ ਜਿਹੜਾ ਗੁਰੂ ਵਾਲਾ ਨਹੀਂ ਬਣਿਆ। ਸੋ ਇਹ ਬਹੁਤ ਵੱਡਾ ਅੱਜ ਦਿਹਾੜਾ ਹੈ। ਇਸ ਇਤਿਹਾਸ ਨਾਲ, ਇਸ ਦਿਹਾੜੇ ਨਾਲ ਬਹੁਤ ਮਹਾਨ ਇਤਿਹਾਸ ਜੁੜੇ ਨੇ। ਇੱਕ ਵਿਸਾਖ ਦੇ ਦਿਨ ਹੀ, ਜਿੱਥੇ ਅੱਜ ਚੇਤ ਦਾ ਮਹੀਨਾ ਸੰਪੂਰਨ ਹੋ ਕੇ ਤੇ ਸਿੱਖੀ ਪਰੰਪਰਾਵਾਂ ਅਨੁਸਾਰ ਇਹ ਦੂਜਾ ਮਹੀਨਾ, ਵਿਸਾਖ ਦਾ ਮਹੀਨਾ ਆਰੰਭ ਹੁੰਦਾ ਹੈ। ਕਿਸਾਨ ਵੀਰਾਂ ਦੇ ਲਈ ਇਹ ਬੜਾ ਵੱਡਾ ਇੱਕ ਤਿਉਹਾਰ ਹੈ, ਜਿੱਥੇ ਫਸਲਾਂ ਦੀ ਵਾਢੀ ਆਰੰਭ ਹੁੰਦੀ ਹੈ, ਫਸਲਾਂ ਪੱਕ ਜਾਂਦੀਆਂ ਨੇ, ਖੁਸ਼ੀ ਦੀ ਲਹਿਰ ਦੌੜਦੀ ਹੈ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਪਹਿਲੀ ਉਦਾਸੀ ਵੀ ਇੱਕ ਵਿਸਾਖ ਦੇ ਦਿਨ ਹੀ ਆਰੰਭ ਕੀਤੀ ਸੀ। ਇਤਿਹਾਸ ਦੇ ਅਨੁਸਾਰ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਅੱਜ ਦੇ ਦਿਨ, ਇੱਕ ਵਿਸਾਖ ਦੇ ਦਿਨ ਹੀ ਗੋਇੰਦਵਾਲ ਸਾਹਿਬ ਦੀ ਜੋ ਬਾਉਲੀ ਦਾ ਟੱਕ ਲਾਇਆ ਗਿਆ ਸੀ, ਕਿਉਂਕਿ ਇਸ ਦਿਨ ਦੀ ਸ਼ੁਰੂ ਤੋਂ ਬੜੀ ਮਹੱਤਤਾ ਰਹੀ। ਅੱਜ ਦੇ ਦਿਨ ਨੂੰ ਹੀ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪੰਥ ਸਾਜਣ ਦੇ ਲਈ ਚੁਣਿਆ। ਇਸ ਦਿਨ ਦੀ ਅਹਿਮੀਅਤ ਨੂੰ, ਇਸ ਦਿਨ ਦੀ ਮਹੱਤਤਾ ਨੂੰ ਮਹਿਸੂਸ ਕਰੀਏ। ਤੇ ਜਿਹੜੇ ਜਿਹੜੇ ਖੰਡੇ ਬਾਟੇ ਦੀ ਪਾਹੁਲ ਲੈ ਚੁੱਕੇ ਨੇ, ਉਹ ਮੁਬਾਰਕਾਂ ਦੇ, ਵਧਾਈਆਂ ਦੇ ਪਾਤਰ ਨੇ, ਤੇ ਜਿਹੜੇ ਜਿਹੜੇ ਹਲੇ ਵੀ ਵਾਂਝੇ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਬਹੁਤ ਅਕਾਲ ਪੁਰਖ ਦਾ ਸ਼ੁਕਰਾਨਾ ਕਰੀਏ ਕਿ ਅਕਾਲ ਪੁਰਖ ਨੇ ਸਿੱਖੀ ਜਨਮ ਤੋਂ ਬਖਸ਼ ਦਿੱਤੀ, ਸਿੱਖਾਂ ਦੇ ਘਰ ਵਿੱਚ ਜਨਮ ਹੋ ਗਿਆ। ਤੇ ਹੁਣ ਉਸ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਵੱਲ, ਦੁਨੀਆ ਦੇ ਵਿੱਚ ਅਸੀਂ ਸਾਰੇ ਰਿਸ਼ਤੇ ਨਾਤੇ, ਕੰਮਕਾਰ ਸਭ ਕੁਝ ਕਮਾ ਲਿਆ, ਸਭ ਕੁਝ ਅਪਣਾ ਲਿਆ, ਹੁਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਾਲ ਸਾਂਝ ਪਾ ਲਈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਕੁਰਬਾਨੀਆਂ, ਮਾਤਾ ਗੁਜਰ ਕੌਰ ਜੀ ਅਤੇ ਸਾਹਿਬਜ਼ਾਦਿਆਂ ਵੱਲ ਧਿਆਨ ਦਿੰਦੇ ਹੋਏ, ਬਾਬਾ ਬੰਦਾ ਸਿੰਘ ਬਹਾਦਰ ਦੀ ਕੁਰਬਾਨੀ, ਭਾਈ ਤਾਰੂ ਸਿੰਘ ਜੀ ਦੀ ਕੁਰਬਾਨੀ, ਭਾਈ ਮਨੀ ਸਿੰਘ ਜੀ ਦੀ ਕੁਰਬਾਨੀ, ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਕੁਰਬਾਨੀ, ਇੰਨੇ ਮਹਾਨ ਜਰਨੈਲਾਂ, ਮਹਾਨ ਯੋਧਿਆਂ, ਸੰਤਾਂ, ਸ਼ਹੀਦ ਸਿੰਘਾਂ ਸਿੰਘਣੀਆਂ ਦੀ ਕੁਰਬਾਨੀ ਨੂੰ ਸਿਜਦਾ ਕਰਦੇ ਹੋਏ ਖੰਡੇ ਬਾਟੇ ਦੀ ਪਾਹੁਲ ਲੈ ਕੇ ਉਹਨਾਂ ਦੇ ਰਾਹਾਂ ਤੇ ਚੱਲ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਅੱਜ ਸਾਰੀ ਸੰਗਤ ਨੂੰ ਵਿਸਾਖੀ ਦੀ, ਖਾਲਸਾ ਸਾਜਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਵਣ। ਆਓ, Rutba-E-Kaur Itihas ਮੁਕਾਬਲਾ।
ਬੜੀ ਹੀ ਚੜ੍ਹਦੀ ਕਲਾ ਦੇ ਨਾਲ, ਇੱਕ ਬੜਾ ਹੀ ਨਵਾਂ ਵਿਸ਼ਾ ਸੀ, ਬਹੁਤ ਹੀ ਅਲੱਗ ਵਿਸ਼ਾ ਸੀ। ਇਸ ਮੁਕਾਬਲੇ ਦੇ ਲਈ ਮਹਾਨ ਸਿੱਖ ਬੀਬੀਆਂ ਦਾ ਜੀਵਨ ਇਕੱਠਾ ਕਰਨਾ ਵੱਖ-ਵੱਖ ਇਤਿਹਾਸਕਾਰਾਂ ਦੇ ਸਰੋਤਾਂ ਤੋਂ ਬਹੁਤ ਹੀ ਕਠਿਨ ਕਾਰਜ ਸੀ। ਪਰ ਸਾਡੀ Bala Pritam Study Circle ਦੀ ਸਮੁੱਚੀ ਟੀਮ ਨੇ ਬੜਾ ਸਾਥ ਦਿੱਤਾ ਵੱਖ-ਵੱਖ ਇਤਿਹਾਸਕਾਰਾਂ ਦੇ ਸਰੋਤ ਲੱਭਣ ਦੇ ਵਿੱਚ। ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਨਾਲ, ਸਾਰੀ ਟੀਮ ਦੇ ਸਹਿਯੋਗ ਦੇ ਨਾਲ ਉਹ ਕਾਰਜ ਨੇਪਰੇ ਚੜ੍ਹ ਸਕੇ। ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਨਾਲ ਜ਼ੋਨ ਇੰਚਾਰਜਾਂ ਨੇ ਆਪਣੇ ਆਪਣੇ ਜ਼ੋਨਾਂ ਵਿੱਚ ਖੂਬ ਪ੍ਰਚਾਰ ਕੀਤਾ। ਆਨਲਾਈਨ ਕਲਾਸਾਂ ਦੇ ਰਾਹੀਂ ਬੱਚਿਆਂ ਨੇ ਬਹੁਤ ਵਧੀਆ ਤਿਆਰੀ ਕੀਤੀ ਤੇ ਕਿੰਨੀ ਕੁ ਚੜ੍ਹਦੀ ਕਲਾ ਨਾਲ ਖਾਲਸਾਈ ਬਾਣਿਆਂ ਵਿੱਚ ਸਜ ਕੇ ਬੱਚਿਆਂ ਨੇ ਪੇਪਰ ਦਿੱਤੇ, ਇਹ ਆਪ ਜੀ ਪਿਛਲੀ ਵੀਡੀਓ ਵਿੱਚ ਵੇਖ ਚੁੱਕੇ ਹੋ। ਸੋ ਅੱਜ Rutba-E-Kaur Itihas ਮੁਕਾਬਲਿਆਂ ਦੇ ਨਤੀਜਿਆਂ ਦੇ ਬਾਰੇ ਆਪ ਜੀ ਨਾਲ ਸਾਂਝ ਪਾਵਾਂਗੇ। ਸੋ ਜਿਹੜੇ ਬੱਚੇ ਦਾ ਨਾਮ ਦਾਸ ਲਏਗਾ, ਉਸ ਬੱਚੇ ਦੀ ਫੋਟੋ ਆਪ ਜੀ ਸਕਰੀਨ ਤੇ ਵੇਖ ਸਕੋਗੇ, ਕਿਉਂਕਿ ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਹੁੰਦਾ। ਕਿੰਨੇ ਕਿੰਨੇ ਦਿਨਾਂ ਤੱਕ ਬੱਚੇ ਉਸ ਫੋਟੋ ਨੂੰ ਆਪਣੇ ਸਟੇਟਸ ਤੇ ਆਪਣੇ ਰਿਸ਼ਤੇਦਾਰਾਂ ਨਾਲ ਸਾਂਝਾ ਕਰਦੇ ਨੇ, ਦੋਸਤਾਂ ਨਾਲ ਸਾਂਝਾ ਕਰਦੇ ਨੇ, ਤੇ ਕਰਨਾ ਵੀ ਚਾਹੀਦਾ ਹੈ। ਦੁਨਿਆਵੀ ਤੌਰ ਦੇ ਉੱਤੇ ਅਸੀਂ ਬਹੁਤ ਸਰਟੀਫਿਕੇਟ, ਬਹੁਤ ਡਿਗਰੀਆਂ ਇਕੱਠੀਆਂ ਕਰ ਲੈਂਦੇ ਹਾਂ, ਤੇ ਗੁਰੂ ਘਰ ਦੇ ਵਿੱਚੋਂ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਘਰ ਵਿੱਚੋਂ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਘਰ ਵਿੱਚੋਂ ਇਹ ਜੋ ਮਾਣ ਸਨਮਾਨ ਹੈ, ਇਹੀ ਸੱਚਾ ਮਾਣ ਹੈ। ਤੇ ਇਹਨੂੰ ਸਭ ਨੂੰ ਦੱਸਣ ਨਾਲ ਕਿਤੇ ਅਗਲਿਆਂ ਦੇ ਮਨ ਵਿੱਚ ਵੀ ਚਿਣਕ ਉੱਠੇ ਕਿ ਅਸੀਂ ਵੀ ਗੁਰਸਿੱਖੀ ਵਾਲੇ ਪਾਸੇ ਇਸ ਲਹਿਰ ਦੇ ਰਾਹੀਂ ਜੁੜ ਕੇ ਗੁਰ ਇਤਿਹਾਸ ਨਾਲ ਜੁੜੀਏ, ਬਾਣੀ ਦੇ ਨਾਲ ਜੁੜੀਏ। ਸੋ ਗੁਰੂ ਪਿਆਰਿਓ, ਆਓ ਏ ਗਰੁੱਪ ਤੋਂ ਨਤੀਜਿਆਂ ਦੀ ਸ਼ੁਰੂਆਤ ਕਰਦੇ ਹਾਂ। ਅਕਾਲ ਪੁਰਖ ਜੀ ਦੀ ਕਿਰਪਾ ਨਾਲ ਪਿਛਲੇ ਸਾਰੇ ਮੁਕਾਬਲਿਆਂ ਦਾ ਰਿਕਾਰਡ ਤੋੜਦੇ ਹੋਏ ਇਸ ਵਾਰੀ ਹਰ ਏਜ ਗਰੁੱਪ ਦੇ ਵਿੱਚ ਹੀ ਬਹੁਤ ਬੱਚਿਆਂ ਨੇ ਜੋ ਪੋਜੀਸ਼ਨਾਂ, ਪਹਿਲੀਆਂ ਪੋਜੀਸ਼ਨਾਂ ਪ੍ਰਾਪਤ ਕੀਤੀਆਂ ਨੇ। ਸੋ ਏ ਗਰੁੱਪ ਦੇ ਵਿੱਚ ਨੌ ਬੱਚਿਆਂ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ। ਨੌ ਦੇ ਨੌ ਬੱਚਿਆਂ ਦੇ 100 ਦੇ ਵਿੱਚੋਂ 100 ਅੰਕ ਹਨ। ਸੋ ਇਹ ਨੌ ਬੱਚਿਆਂ ਦੇ ਜੋ ਨਾਮ ਦਾਸ ਆਪ ਜੀ ਦੇ ਨਾਲ ਸਾਂਝੇ ਕਰੇਗਾ। ਸਭ ਤੋਂ ਪਹਿਲਾਂ ਰੋਲ ਨੰਬਰ 23119, ਗੁਰਬਖਸ਼ੰਦ ਸਿੰਘ, ਸਪੁੱਤਰ ਸਰਦਾਰ ਰਵਿੰਦਰ ਸਿੰਘ, ਸ਼ਿਮਲਾਪੁਰੀ ਲੁਧਿਆਣੇ ਤੋਂ। ਉਸ ਤੋਂ ਬਾਅਦ 251186, ਅਰਮਾਨ ਸਿੰਘ, ਸਪੁੱਤਰ ਸਰਦਾਰ ਦਵਿੰਦਰ ਸਿੰਘ, ਮੋਹਾਲੀ ਤੋਂ। ਇਸ ਬੱਚੇ ਦੇ ਵੀ 100 ਵਿੱਚੋਂ 100 ਅੰਕ। ਉਸ ਤੋਂ ਬਾਅਦ 241050, ਮਿਹਰਦੀਪ ਸਿੰਘ, ਸਪੁੱਤਰ ਸਰਦਾਰ ਅਮਨਪ੍ਰੀਤ ਸਿੰਘ, ਜਲੰਧਰ ਤੋਂ। ਇਸ ਬੱਚੇ ਦੇ ਵੀ 100 ਵਿੱਚੋਂ 100 ਅੰਕ ਹਨ।
ਉਸ ਤੋਂ ਬਾਅਦ 251390 ਜਪ ਸਾਹਿਬ ਸਿੰਘ, ਸਪੁੱਤਰ ਸਰਦਾਰ ਗਗਨਦੀਪ ਸਿੰਘ, ਬਠਿੰਡੇ ਤੋਂ 100 ਵਿੱਚੋਂ 100 ਅੰਕ ਹਾਸਲ ਕੀਤੇ। ਉਸ ਤੋਂ ਬਾਅਦ 251072 ਗੁਰਸ਼ੀਨ ਕੌਰ, ਸਪੁੱਤਰੀ ਸਰਦਾਰ ਦਵਿੰਦਰ ਸਿੰਘ, ਜਲੰਧਰ ਤੋਂ 100 ਵਿੱਚੋਂ 100 ਅੰਕ ਹਾਸਲ ਕੀਤੇ। ਉਸ ਤੋਂ ਬਾਅਦ 23408 ਹਰਗੁਣ ਕੌਰ, ਸਪੁੱਤਰੀ ਸਰਦਾਰ ਸਤਿੰਦਰਪਾਲ ਸਿੰਘ, 32 ਸੈਕਟਰ ਲੁਧਿਆਣੇ ਤੋਂ 100 ਵਿੱਚੋਂ 100 ਅੰਕ ਹਾਸਲ ਕਰਕੇ ਪਹਿਲਾ ਸਥਾਨ ਪ੍ਰਾਪਤ ਕੀਤਾ। ਉਸ ਤੋਂ ਬਾਅਦ 241044 ਗੁਰਫਤਿਹ ਸਿੰਘ, ਸਪੁੱਤਰ ਸਰਦਾਰ ਹਰਪਿੰਦਰਪਾਲ ਸਿੰਘ, ਜਲੰਧਰ ਤੋਂ 100 ਵਿੱਚੋਂ 100 ਅੰਕ ਹਾਸਲ ਕੀਤੇ। ਉਸ ਤੋਂ ਬਾਅਦ 251350 ਜਪਨੂਰ ਕੌਰ, ਸਪੁੱਤਰੀ ਸਰਦਾਰ ਗਗਨਪ੍ਰੀਤ ਸਿੰਘ, ਸਾਊਥ ਵੈਸਟ ਦਿੱਲੀ ਤੋਂ 100 ਵਿੱਚੋਂ 100 ਅੰਕ ਹਾਸਲ ਕੀਤੇ। ਤੇ ਅਖੀਰ ਵਿੱਚ 23168 ਤੇਜਨੂਰ ਕੌਰ, ਸਪੁੱਤਰੀ ਸਰਦਾਰ ਮਨਪ੍ਰੀਤ ਸਿੰਘ, ਖੁੱਡ ਮੁਹੱਲੇ ਲੁਧਿਆਣੇ ਤੋਂ 100 ਵਿੱਚੋਂ 100 ਅੰਕ ਹਾਸਲ ਕਰਕੇ ਪਹਿਲਾ ਸਥਾਨ ਹਾਸਲ ਕੀਤਾ। ਸੋ ਇਹ ਨੌ ਦੇ ਨੌ ਬੱਚੇ, ਇਹਨਾਂ ਦੇ ਮਾਤਾ ਪਿਤਾ ਬਹੁਤ ਵਧਾਈ ਦੇ ਪਾਤਰ ਹਨ, ਜਿਨ੍ਹਾਂ ਬੱਚਿਆਂ ਨੇ ਇੰਨੀ ਛੋਟੀ ਉਮਰ ਦੇ ਵਿੱਚ ਗੁਰਸਿੱਖੀ ਦੇ ਨਾਲ ਜੁੜ ਕੇ, ਖਾਸ ਕਰਕੇ ਬੱਚਿਆਂ ਨੇ ਜਿਨ੍ਹਾਂ ਨੇ ਬੀਬੀ ਵੀਰੋ ਜੀ ਦੇ, ਬੇਬੇ ਨਾਨਕੀ ਜੀ ਦੇ, ਬੀਬੀ ਅਮਰੋ ਜੀ ਦੇ ਜੀਵਨ ਨੂੰ ਪੜ੍ਹਿਆ, ਮਾਤਾ ਖੀਵੀ ਜੀ ਦੇ ਜੀਵਨ ਨੂੰ ਪੜ੍ਹਿਆ, ਮਾਤਾ ਗੁਜਰ ਕੌਰ ਜੀ ਦੇ ਜੀਵਨ ਨੂੰ ਪੜ੍ਹਿਆ। ਤੇ ਦਾਸ ਦੀ ਇੱਕ ਬੇਨਤੀ ਹੈ, ਇਸ ਸਿਲੇਬਸ ਨੂੰ ਆਪਣੇ ਘਰੋਂ ਕਦੀ ਵੀ ਹੁਣ ਜਾਣ ਨਾ ਦਿਓ। ਇਹਦਾ ਅਭਿਆਸ ਕਰਦੇ ਰਹੋ, ਆਪ ਵੀ ਪੜ੍ਹਦੇ ਰਹੋ ਤੇ ਬੱਚਿਆਂ ਨੂੰ ਵੀ ਪੜ੍ਹਾਉਂਦੇ ਰਹੋ, ਤੇ ਸਤਿਗੁਰੂ ਕਿਤੇ ਕਿਰਪਾ ਕਰਨ, ਇਹਨਾਂ ਉਪਦੇਸ਼ਾਂ ਨੂੰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਵੀ ਲਾਗੂ ਕਰ ਸਕੀਏ। ਸੋ 99 ਅੰਕ ਲੈ ਕੇ ਜਿਨ੍ਹਾਂ ਨੇ ਦੂਜਾ ਸਥਾਨ ਹਾਸਲ ਕੀਤਾ ਹੈ, ਉਹ ਚਾਰ ਬੱਚੇ ਨੇ। ਸਭ ਤੋਂ ਪਹਿਲਾਂ ਰੋਲ ਨੰਬਰ 23123 ਜਲ ਨਿਧ ਕੌਰ, ਸਪੁੱਤਰੀ ਸਰਦਾਰ ਪਵਨਦੀਪ ਸਿੰਘ, 32 ਸੈਕਟਰ ਲੁਧਿਆਣੇ ਤੋਂ। ਇਸ ਬੱਚੀ ਨੇ 100 ਦੇ ਵਿੱਚੋਂ 99 ਅੰਕ ਹਾਸਲ ਕਰਕੇ ਦੂਜਾ ਸਥਾਨ ਪ੍ਰਾਪਤ ਕੀਤਾ। ਉਸ ਤੋਂ ਬਾਅਦ 23234 ਹਰਸਰੂਪ ਸਿੰਘ, ਸਪੁੱਤਰ ਸਰਦਾਰ ਰਮਨਦੀਪ ਸਿੰਘ, ਬਸੰਤ ਐਵਨਿਊ ਲੁਧਿਆਣੇ ਤੋਂ 100 ਵਿੱਚੋਂ 99 ਅੰਕ ਹਾਸਲ ਕਰਕੇ ਦੂਜਾ ਸਥਾਨ ਪ੍ਰਾਪਤ ਕੀਤਾ। ਉਸ ਤੋਂ ਬਾਅਦ 23132 ਪੰਥਪ੍ਰੀਤ ਸਿੰਘ, ਸਪੁੱਤਰ ਸਰਦਾਰ ਗੁਰਜੀਤ ਸਿੰਘ, ਹਰਗੋਬਿੰਦ ਨਗਰ ਲੁਧਿਆਣੇ ਤੋਂ ਦੂਜਾ ਸਥਾਨ ਹਾਸਲ ਕੀਤਾ। ਤੇ ਅਖੀਰ ਵਿੱਚ 251380 ਗੁਰਅਦਬ ਸਿੰਘ, ਸਪੁੱਤਰ ਸਰਦਾਰ ਹਰਸਿਮਰਨ ਸਿੰਘ, ਚੰਡੀਗੜ੍ਹ ਤੋਂ 100 ਵਿੱਚੋਂ 99 ਅੰਕ ਹਾਸਲ ਕਰਕੇ ਦੂਜਾ ਸਥਾਨ ਪ੍ਰਾਪਤ ਕੀਤਾ। ਗੁਰੂ ਪਿਆਰਿਓ, ਇੱਕ ਚੀਜ਼ ਵੇਖ ਕੇ ਬੜੀ ਖੁਸ਼ੀ ਹੋਈ। ਜਿਹੜੇ ਨੌ ਬੱਚਿਆਂ ਨੇ ਪਹਿਲਾ ਸਥਾਨ ਹਾਸਲ ਕੀਤਾ ਹੈ, ਉਸ ਵਿੱਚ ਲਗਭਗ ਸਾਰੇ ਹੀ ਅਲੱਗ-ਅਲੱਗ ਸ਼ਹਿਰ ਨੇ। ਲੁਧਿਆਣੇ ਤੋਂ, ਮੋਹਾਲੀ ਤੋਂ, ਜਲੰਧਰ ਤੋਂ, ਬਠਿੰਡੇ ਤੋਂ, ਦਿੱਲੀ ਤੋਂ ਬੱਚਿਆਂ ਨੇ ਇਹ ਸਥਾਨ ਪ੍ਰਾਪਤ ਕੀਤਾ।
ਤੋ ਇਹ ਦੇਖ ਕੇ ਬੜੀ ਖੁਸ਼ੀ ਹੋ ਰਹੀ ਹੈ ਤੇ ਮੈਂ ਬੇਨਤੀ ਕਰਾਂਗਾ, ਜਿਹੜੇ ਜਿਹੜੇ ਸ਼ਹਿਰਾਂ ਤੋਂ ਇਹ ਬੱਚਿਆਂ ਨੇ ਪਹਿਲੇ ਸਥਾਨ ਹਾਸਲ ਕੀਤੇ ਨੇ, ਅਗਲੀ ਵਾਰ ਆਪ ਜੀ ਅਗਲੇ ਮੁਕਾਬਲੇ ਦੇ ਲਈ ਆਪਣੇ ਆਪਣੇ ਇਲਾਕਿਆਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ, ਸਕੂਲਾਂ ਦੇ ਵਿੱਚ ਪ੍ਰਚਾਰ ਕਰੋ, ਤਾਂ ਜੋ ਹੋਰ ਵੀ ਬੱਚੇ ਆਪ ਜੀ ਦੀ ਰਿਸ਼ਤੇਦਾਰੀ ਦੇ ਵਿੱਚੋਂ, ਆਪ ਜੀ ਦੇ ਆਂਢ ਗੁਆਂਢ ਦੇ ਵਿੱਚੋਂ, ਆਪ ਜੀ ਦੇ ਇਲਾਕੇ ਦੇ ਵਿੱਚੋਂ ਇਸ ਲਹਿਰ ਦੇ ਰਾਹੀਂ ਗੁਰਸਿੱਖੀ ਦੇ ਨਾਲ ਜੁੜ ਸਕਣ। ਸੋ ਹੁਣ 100 ਦੇ ਵਿੱਚੋਂ 98 ਅੰਕ ਹਾਸਲ ਕਰਕੇ ਜਿਨ੍ਹਾਂ ਨੇ ਤੀਜਾ ਸਥਾਨ ਪ੍ਰਾਪਤ ਕੀਤਾ, ਉਹ ਤਿੰਨ ਬੱਚੇ ਹਨ। ਸਭ ਤੋਂ ਪਹਿਲਾਂ ਰੋਲ ਨੰਬਰ 23210, ਏਕਾਗਰ ਕੌਰ, ਸਪੁੱਤਰੀ ਸਰਦਾਰ ਬਲਜਿੰਦਰ ਸਿੰਘ, ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ। ਉਸ ਤੋਂ ਬਾਅਦ ਰੋਲ ਨੰਬਰ 23383, ਜਸਨਾਜ਼ ਕੌਰ, ਸਪੁੱਤਰੀ ਸਰਦਾਰ ਪ੍ਰਭਜੋਤ ਸਿੰਘ, ਦੁਗਰੀ ਲੁਧਿਆਣੇ ਤੋਂ। ਤੇ ਅਖੀਰ ਵਿੱਚ ਰੋਲ ਨੰਬਰ 23134, ਪ੍ਰਭ ਸਿਮਰਨ ਸਿੰਘ, ਸਪੁੱਤਰ ਸਰਦਾਰ ਗੁਰਮੀਤ ਸਿੰਘ, ਬਠਿੰਡੇ ਤੋਂ। ਇਹ ਤਿੰਨ ਬੱਚਿਆਂ ਨੇ 100 ਦੇ ਵਿੱਚੋਂ 98 ਅੰਕ ਹਾਸਲ ਕਰਕੇ Rutba-E-Kaur Itihas ਮੁਕਾਬਲਿਆਂ ਦੇ ਵਿੱਚ ਤੀਜਾ ਸਥਾਨ ਹਾਸਲ ਕੀਤਾ। ਸੋ ਗੁਰੂ ਪਿਆਰਿਓ, ਹੁਣ ਉਹ ਬੱਚੇ, ਜਿਸ ਤਰ੍ਹਾਂ ਕਿ ਆਪ ਜੀ ਨੂੰ ਪਤਾ ਹੀ ਹੈ, ਜਿਹੜੇ ਵੀ ਬੱਚੇ 90 ਜਾਂ 90 ਤੋਂ ਉੱਤੇ ਅੰਕ ਹਾਸਲ ਕਰਦੇ ਨੇ, 97 ਤੱਕ, ਉਹਨਾਂ ਨੂੰ ਵੀ ਅਸੀਂ ਪੋਜੀਸ਼ਨਰ ਹੀ ਗਿਣਦੇ ਹਾਂ। ਉਹਨਾਂ ਨੂੰ ਵੀ ਅਸੀਂ ਪੋਜੀਸ਼ਨਰ ਵਾਲਾ ਸਨਮਾਨ ਹੀ ਦਿੰਦੇ ਹਾਂ। ਬਸ ਫਰਕ ਇਹ ਹੁੰਦਾ ਹੈ, ਉਹਨਾਂ ਨੂੰ ਪੋਜੀਸ਼ਨ ਵਾਲੀ ਟਰੋਫੀ ਨਹੀਂ ਦਿੱਤੀ ਜਾਂਦੀ। ਬਾਕੀ ਸਾਰੇ ਇਨਾਮ ਉਸੇ ਤਰ੍ਹਾਂ ਦਿੱਤੇ ਜਾਂਦੇ ਹਨ, ਕਿਉਂਕਿ 90 ਅੰਕ ਹਾਸਲ ਕਰਨੇ ਬਹੁਤ ਵੱਡੀ ਉਪਲਬਧੀ ਹੈ। ਤੇ ਆਪ ਜੀ ਨੇ ਕਈ ਪਰਿਵਾਰ ਨਵੇਂ ਜੁੜੇ ਹੋਣਗੇ ਇਸ ਵਾਰੀ, ਤੇ ਉਹਨਾਂ ਦੇ ਲਈ ਵੀ ਇਹ ਸੂਚਨਾ ਹੈ। ਆਪ ਜੀ ਸੋਚ ਰਹੇ ਹੋਵੋਗੇ, ਇੱਕੋ ਹੀ ਏਜ ਗਰੁੱਪ ਦੇ ਨੌ ਬੱਚੇ ਕਿਸ ਤਰ੍ਹਾਂ ਫਸਟ ਆ ਗਏ? ਅਲੱਗ-ਅਲੱਗ ਦੁਨੀਆ ਦੇ ਅਲੱਗ-ਅਲੱਗ ਵਿਦਿਅਕ ਅਦਾਰਿਆਂ ਦੇ ਵਿੱਚ, ਅਲੱਗ-ਅਲੱਗ ਮੁਕਾਬਲਿਆਂ ਦੇ ਵਿੱਚ ਕਦੀ ਵੀ ਇਸ ਤਰ੍ਹਾਂ ਨਹੀਂ ਹੁੰਦਾ ਵੀ ਕੋਈ 8-10 ਬੱਚੇ 100 ਦੇ ਵਿੱਚੋਂ 100 ਅੰਕ ਲੈ ਕੇ ਪਹਿਲਾ ਸਥਾਨ ਪ੍ਰਾਪਤ ਕਰ ਲੈਣ। ਪਰ Bala Pritam Study Circle, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ Bala Pritam Study Circle ਵਿਸ਼ਵ ਦੀ ਇੱਕੋ ਇੱਕ ਅਜਿਹੀ ਸਿੱਖੀ ਪ੍ਰਚਾਰ ਦੀ ਸੰਸਥਾ ਹੈ, ਜਿੱਥੇ ਜਿੰਨੇ ਮਰਜ਼ੀ ਬੱਚੇ ਪੂਰੇ ਅੰਕ ਲੈ ਕੇ ਪਹਿਲਾ ਸਥਾਨ ਪ੍ਰਾਪਤ ਕਰ ਸਕਦੇ ਹਨ। ਇੱਥੇ ਹਰ ਬੱਚੇ ਦਾ ਮੁਕਾਬਲਾ ਆਪਣੇ ਆਪ ਨਾਲ ਹੀ ਹੈ। ਸੋ ਜਿਹੜੇ ਬੱਚਿਆਂ ਨੇ 90 ਤੋਂ 97 ਵਿੱਚ ਅੰਕ ਹਾਸਲ ਕੀਤੇ, ਉਹਨਾਂ ਨੂੰ ਵੀ ਅਸੀਂ ਬੈਸਟ ਪਰਫਾਰਮਰ ਵਜੋਂ ਸਟੇਜ ਤੇ ਮਾਣ ਸਨਮਾਨ, ਵਿਸ਼ੇਸ਼ ਇਨਾਮ ਦੇਵਾਂਗੇ। ਸੋ ਦਾਸ ਉਹਨਾਂ ਦੇ ਨਾਮ ਲਏਗਾ ਤੇ ਆਪ ਜੀ ਉਹਨਾਂ ਦੀ ਫੋਟੋ ਸਕਰੀਨ ਤੇ ਵੇਖ ਸਕੋਗੇ। ਸਭ ਤੋਂ ਪਹਿਲਾਂ 24864, ਬਨਰੂਪ ਕੌਰ, ਸਪੁੱਤਰੀ ਸਰਦਾਰ ਗਗਨਦੀਪ ਸਿੰਘ, ਲੁਧਿਆਣੇ ਤੋਂ, 97 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 251229, ਅਸੀਸ ਕੌਰ, ਸਪੁੱਤਰੀ ਸਰਦਾਰ ਇਪਨਦੀਪ ਸਿੰਘ, ਜੋਧੇਵਾਲ ਬਸਤੀ ਲੁਧਿਆਣੇ ਤੋਂ 97 ਅੰਕ ਹਾਸਲ ਕੀਤੇ। ਉਸ ਤੋਂ ਬਾਅਦ 251339 ਗਜ਼ਲੀਨ ਕੌਰ, ਸਪੁੱਤਰੀ ਸਰਦਾਰ ਉਰਵਿੰਦਰ ਸਿੰਘ, ਜਲੰਧਰ ਤੋਂ 97 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 251068 ਅਗਮਪ੍ਰੀਤ ਸਿੰਘ, ਸਪੁੱਤਰ ਸਰਦਾਰ ਜਸਵਿੰਦਰ ਸਿੰਘ, ਜਲੰਧਰ ਤੋਂ 96 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 241048 ਇੱਕ ਅਸੀਸ ਕੌਰ, ਸਪੁੱਤਰੀ ਸਰਦਾਰ ਗੁਰਪ੍ਰੀਤ ਸਿੰਘ, ਜਲੰਧਰ ਤੋਂ 95 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 23158 ਹਰਨਦਰ ਕੌਰ, ਸਪੁੱਤਰੀ ਸਰਦਾਰ ਪ੍ਰਭਜੋਤ ਸਿੰਘ, ਫੀਲਡਗੰਜ ਲੁਧਿਆਣੇ ਤੋਂ 95 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 25688 ਗੁਰਨੂਰ ਕੌਰ, ਸਪੁੱਤਰੀ ਸਰਦਾਰ ਹਰਪ੍ਰੀਤ ਸਿੰਘ, ਬੁਢਲਾਡਾ ਮਾਨਸਾ, 94 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 251069 ਜੈਵੀਰ ਸਿੰਘ, ਸਪੁੱਤਰ ਸਰਦਾਰ ਗੁਰਜਿੰਦਰ ਸਿੰਘ, ਫਗਵਾੜੇ ਤੋਂ 93 ਅੰਕ ਹਾਸਲ ਕੀਤੇ। ਉਸ ਤੋਂ ਬਾਅਦ 241162 ਸਰਬਲੀਨ ਕੌਰ, ਸਪੁੱਤਰੀ ਸਰਦਾਰ ਤੇਜਵੰਤ ਸਿੰਘ, ਗੁਰੂ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ 100 ਵਿੱਚੋਂ 92 ਅੰਕ ਹਾਸਲ ਕੀਤੇ। ਤੇ ਅਖੀਰ ਵਿੱਚ ਰੋਲ ਨੰਬਰ 24567 ਜਪਨਜੋਤ ਸਿੰਘ, ਸਪੁੱਤਰ ਸਰਦਾਰ ਸੁਰਜੀਤ ਸਿੰਘ, ਲੁਧਿਆਣੇ ਤੋਂ 100 ਵਿੱਚੋਂ 91 ਅੰਕ ਹਾਸਲ ਕਰਕੇ ਬੈਸਟ ਪਰਫਾਰਮਰ ਵਜੋਂ ਮਾਣ ਪ੍ਰਾਪਤ ਕੀਤਾ। ਸੋ ਗੁਰੂ ਪਿਆਰਿਓ, ਜਿਹੜੇ ਬੱਚੇ, ਸ਼ੁਰੂ ਤੋਂ ਸੰਸਥਾ ਦਾ ਨਿਯਮ ਰਿਹਾ ਹੈ, ਜਿਹੜੇ ਬੱਚੇ 75 ਜਾਂ 75 ਤੋਂ 89 ਤੱਕ ਅੰਕ ਹਾਸਲ ਕਰਦੇ ਨੇ, ਉਹਨਾਂ ਨੂੰ ਅਸੀਂ ਕੌਂਸਲੇਸ਼ਨ ਵਜੋਂ ਹੌਸਲਾ ਅਫਜ਼ਾਈ ਇਨਾਮ, ਜੋ ਮੁੱਖ ਇਨਾਮ ਵੰਡ ਸਮਾਗਮ ਹੁੰਦਾ ਹੈ, ਉੱਥੇ ਹੀ ਸਟੇਜ ਤੇ ਅਸੀਂ ਸਨਮਾਨ ਕਰਦੇ ਹਾਂ। ਉਹਨਾਂ ਦੇ ਲਈ ਵੱਖਰੀ ਸਟੇਜ ਲਾ ਕੇ ਜੋ ਉਹਨਾਂ ਦੇ ਲਈ ਇਨਾਮ ਸਨਮਾਨ ਕੀਤੇ ਜਾਂਦੇ ਹਨ। ਸੋ ਇਸ ਵਾਰੀ ਅਸੀਂ ਜਿਹੜੇ ਬੱਚਿਆਂ ਦੇ 75 ਦੇ ਆਸ-ਪਾਸ ਵੀ ਸੀ, 73, 74, ਉਹ ਸਾਰੇ ਬੱਚਿਆਂ ਨੂੰ ਵੀ ਅਸੀਂ ਕੌਂਸਲੇਸ਼ਨ ਦੇ ਵਿੱਚ ਜੋੜ ਲਿਆ। ਸੋ ਇਹ ਏ ਗਰੁੱਪ ਦੇ ਨੌਂ ਬੱਚੇ ਨੇ ਜਿਨ੍ਹਾਂ ਨੂੰ ਅਸੀਂ ਕੌਂਸਲੇਸ਼ਨਸ ਵਜੋਂ ਚੁਣਿਆ। ਸੋ ਇਹ ਨੌਂ ਬੱਚਿਆਂ ਦੇ ਨਾਮ ਦਾਸ ਲਵੇਗਾ ਤੇ ਆਪ ਜੀ ਇਹ ਨੌਂ ਬੱਚਿਆਂ ਦਾ ਨਾਮ ਸਕਰੀਨ ਤੇ ਦੇਖ ਸਕੋਗੇ। ਸਭ ਤੋਂ ਪਹਿਲਾਂ ਰੋਲ ਨੰਬਰ 23352 ਜਪਜੋਤ ਸਿੰਘ, ਲੁਧਿਆਣੇ ਤੋਂ 84 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 24848 ਹੈਵਨਪ੍ਰੀਤ ਸਿੰਘ, ਸਪੁੱਤਰ ਸਰਦਾਰ ਜਸਪ੍ਰੀਤ ਸਿੰਘ, ਬਠਿੰਡੇ ਤੋਂ 82 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 24149 ਹਰਨੂਰ ਕੌਰ, ਜਲੰਧਰ ਤੋਂ 81 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 24877 ਰੂਹੀ ਕੌਰ, ਲੁਧਿਆਣੇ ਤੋਂ 80 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 251505 ਗੁਰਸਾਂਝ ਕੌਰ, ਲੁਧਿਆਣੇ ਤੋਂ 100 ਵਿੱਚੋਂ 79 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 251338 ਫਰਜ਼ੰਦ ਸਿੰਘ, ਸਪੁੱਤਰ ਸਰਦਾਰ ਉਰਵਿੰਦਰ ਸਿੰਘ, ਜਲੰਧਰ ਤੋਂ 77 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 23459 ਹਰਸੀਰਤ ਕੌਰ, ਲੁਧਿਆਣੇ ਤੋਂ 75 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 23208 ਬਿਸਮੀਤ ਸਿੰਘ, ਲੁਧਿਆਣੇ ਤੋਂ 73 ਅੰਕ ਹਾਸਲ ਕੀਤੇ ਤੇ ਅਖੀਰ ਵਿੱਚ ਰੋਲ ਨੰਬਰ 241159 ਤਖਤਪ੍ਰੀਤ ਕੌਰ, ਲੁਧਿਆਣੇ ਤੋਂ 100 ਵਿੱਚੋਂ 73 ਅੰਕ ਹਾਸਲ ਕੀਤੇ। ਸੋ ਗੁਰੂ ਪਿਆਰਿਓ, ਇਹ ਸਨ ਏ ਗਰੁੱਪ ਦੇ 4 ਤੋਂ 6 ਸਾਲ ਤੱਕ ਦੇ ਉਹ ਬੱਚੇ ਜਿਨ੍ਹਾਂ ਨੇ ਪੋਜੀਸ਼ਨ ਵਜੋਂ, ਪੋਜੀਸ਼ਨਰਸ ਵਜੋਂ, ਬੈਸਟ ਪਰਫਾਰਮਰ ਵਜੋਂ ਤੇ ਕੌਂਸਲੇਸ਼ਨਸ ਵਜੋਂ ਜੋ Rutba-E-Kaur Itihas ਮੁਕਾਬਲਿਆਂ ਵਿੱਚ ਮਾਣ ਸਨਮਾਨ ਪ੍ਰਾਪਤ ਕੀਤੇ। ਸੋ ਹੁਣ ਬੀ ਗਰੁੱਪ ਦੇ ਜਿਹੜੇ ਕਿ 7, 8, 9 ਸਾਲ ਦੇ ਬੱਚੇ ਸੀ, ਅੰਤਰਰਾਸ਼ਟਰੀ ਪੱਧਰ ਤੇ ਇਹ ਮੁਕਾਬਲਾ ਹੋਇਆ। ਅਲੱਗ-ਅਲੱਗ ਸ਼ਹਿਰਾਂ, ਅਲੱਗ-ਅਲੱਗ ਸਟੇਟਾਂ ਦੇ ਬੱਚਿਆਂ ਨੇ ਭਾਗ ਲਿਆ। ਸੋ ਬੀ ਗਰੁੱਪ ਦੇ ਵੀ ਬੜੀ ਹੀ ਖੁਸ਼ੀ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹੋਏ ਦੱਸ ਰਹੇ ਹਾਂ ਕਿ 100 ਦੇ ਵਿੱਚੋਂ 100 ਅੰਕ ਲੈ ਕੇ ਪਹਿਲਾ ਸਥਾਨ ਪ੍ਰਾਪਤ ਕਰਨ ਵਾਲੇ ਬੀ ਗਰੁੱਪ ਦੇ ਵੀ ਨੌਂ ਬੱਚੇ ਨੇ। ਸੋ ਜਿਨ੍ਹਾਂ ਦੇ ਨਾਮ ਦਾਸ ਲਏਗਾ, ਉਹਨਾਂ ਦੀ ਫੋਟੋ ਆਪ ਜੀ ਸਕਰੀਨ ਤੇ ਵੇਖ ਸਕੋਗੇ। 100 ਦੇ ਵਿੱਚੋਂ 100 ਅੰਕ ਹਾਸਲ ਕਰਕੇ ਪਹਿਲਾ ਸਥਾਨ ਪ੍ਰਾਪਤ ਕਰਨ ਵਾਲੇ ਨੌਂ ਬੱਚੇ। ਸਭ ਤੋਂ ਪਹਿਲਾਂ ਰੋਲ ਨੰਬਰ 23117 ਮਨਰੀਤ ਕੌਰ, ਸਪੁੱਤਰੀ ਸਰਦਾਰ ਹਰਪ੍ਰੀਤ ਸਿੰਘ, ਬਸੰਤ ਐਵਨਿਊ ਲੁਧਿਆਣੇ ਤੋਂ। ਉਸ ਤੋਂ ਬਾਅਦ ਰੋਲ ਨੰਬਰ 24732 ਆਸ਼ਮੀਨ ਕੌਰ, ਸਪੁੱਤਰੀ ਸਰਦਾਰ ਮਨਪ੍ਰੀਤ ਸਿੰਘ, ਫਗਵਾੜੇ ਤੋਂ। ਉਸ ਤੋਂ ਬਾਅਦ ਰੋਲ ਨੰਬਰ 24884 ਸਰਗੁਣਪ੍ਰੀਤ ਸਿੰਘ, ਸਪੁੱਤਰ ਸਰਦਾਰ ਕਮਲਪ੍ਰੀਤ ਸਿੰਘ, ਮੋਹਰ ਸਿੰਘ ਨਗਰ ਲੁਧਿਆਣੇ ਤੋਂ। ਉਸ ਤੋਂ ਬਾਅਦ ਰੋਲ ਨੰਬਰ 23262 ਸਹਾਇਵੀਰ ਸਿੰਘ, ਸਪੁੱਤਰ ਸਰਦਾਰ ਮਨਿੰਦਰਪਾਲ ਸਿੰਘ, 32 ਸੈਕਟਰ ਲੁਧਿਆਣੇ ਤੋਂ। ਉਸ ਤੋਂ ਬਾਅਦ ਰੋਲ ਨੰਬਰ 23223 ਹਰਸ਼ੀਨ ਕੌਰ, ਸਪੁੱਤਰੀ ਸਰਦਾਰ ਭੁਪਿੰਦਰ ਸਿੰਘ, ਫੀਲਡਗੰਜ ਲੁਧਿਆਣੇ ਤੋਂ। ਉਸ ਤੋਂ ਬਾਅਦ ਰੋਲ ਨੰਬਰ 23258 ਰਜ਼ਾਇਕ ਕੌਰ, ਸਪੁੱਤਰੀ ਸਰਦਾਰ ਤਜਿੰਦਰਪਾਲ ਸਿੰਘ, ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ। ਉਸ ਤੋਂ ਬਾਅਦ ਰੋਲ ਨੰਬਰ 23102 ਦਰਸ਼ਪ੍ਰੀਤ ਸਿੰਘ, ਸਪੁੱਤਰ ਸਰਦਾਰ ਗਗਨਦੀਪ ਸਿੰਘ, ਮਾਡਲ ਹਾਊਸ ਲੁਧਿਆਣੇ ਤੋਂ। ਉਸ ਤੋਂ ਬਾਅਦ ਰੋਲ ਨੰਬਰ 23122 ਸਾਹਿਬਜੋਤ ਸਿੰਘ, ਸਪੁੱਤਰ ਸਰਦਾਰ ਪਵਨਦੀਪ ਸਿੰਘ, 32 ਸੈਕਟਰ ਲੁਧਿਆਣੇ ਤੋਂ। ਤੇ ਅਖੀਰ ਵਿੱਚ ਰੋਲ ਨੰਬਰ 23124 ਤਰਮਨਪ੍ਰੀਤ ਕੌਰ, ਸਪੁੱਤਰੀ ਸਰਦਾਰ ਅਰਵਿੰਦਰਪਾਲ ਸਿੰਘ, ਜਗਜੀਤ ਨਗਰ ਲੁਧਿਆਣੇ ਤੋਂ। ਇਹ ਨੌਂ ਦੇ ਨੌਂ ਬੱਚਿਆਂ ਨੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਨਾਲ Rutba-E-Kaur Itihas ਮੁਕਾਬਲਿਆਂ ਵਿੱਚ 100 ਵਿੱਚੋਂ 100 ਅੰਕ ਹਾਸਲ ਕਰਕੇ ਪਹਿਲਾ ਸਥਾਨ ਪ੍ਰਾਪਤ ਕੀਤਾ। ਉਸ ਤੋਂ ਬਾਅਦ ਬੀ ਗਰੁੱਪ ਦੇ ਵਿੱਚ ਚਾਰ ਬੱਚਿਆਂ ਨੇ 100 ਵਿੱਚੋਂ 99 ਅੰਕ ਹਾਸਲ ਕਰਕੇ ਦੂਜਾ ਸਥਾਨ ਪ੍ਰਾਪਤ ਕੀਤਾ। ਸੋ ਸਭ ਤੋਂ ਪਹਿਲਾਂ ਰੋਲ ਨੰਬਰ 24802 ਫਤਿਹ ਸਿੰਘ, ਸਪੁੱਤਰ ਸਰਦਾਰ ਕੁਲਦੀਪ ਸਿੰਘ, ਯਮੁਨਾ ਨਗਰ ਹਰਿਆਣੇ ਤੋਂ। ਉਸ ਤੋਂ ਬਾਅਦ ਰੋਲ ਨੰਬਰ 23604 ਲਵਪ੍ਰੀਤ ਕੌਰ, ਸਪੁੱਤਰੀ ਸਰਦਾਰ ਹਰਪ੍ਰੀਤ ਸਿੰਘ, ਬੁਢਲਾਡੇ ਤੋਂ। ਉਸ ਤੋਂ ਬਾਅਦ ਰੋਲ ਨੰਬਰ 25108 ਇਰਸ਼ੀਨ ਕੌਰ, ਸਪੁੱਤਰੀ ਸਰਦਾਰ ਪ੍ਰਿਤਪਾਲ ਸਿੰਘ, ਗਿੱਲ ਰੋਡ ਲੁਧਿਆਣੇ ਤੋਂ। ਤੇ ਅਖੀਰ ਵਿੱਚ ਰੋਲ ਨੰਬਰ 23133 ਮਨ ਸ਼ਬਦ ਕੌਰ, ਸਪੁੱਤਰੀ ਸਰਦਾਰ ਗੁਰਮੀਤ ਸਿੰਘ, ਬਠਿੰਡੇ ਤੋਂ। ਇਹ ਚਾਰ ਬੱਚਿਆਂ ਨੇ 100 ਵਿੱਚੋਂ 99 ਅੰਕ ਹਾਸਲ ਕਰਕੇ ਦੂਜਾ ਸਥਾਨ ਪ੍ਰਾਪਤ ਕੀਤਾ।
ਤੇ ਅਖੀਰ ਵਿੱਚ ਦੋ ਬੱਚਿਆਂ ਨੇ 100 ਵਿੱਚੋਂ 98 ਅੰਕ ਹਾਸਲ ਕਰਕੇ ਤੀਜਾ ਸਥਾਨ ਪ੍ਰਾਪਤ ਕੀਤਾ। ਸਭ ਤੋਂ ਪਹਿਲਾਂ 23433 ਮਨਰੀਤ ਕੌਰ, ਸੁਪੁੱਤਰੀ ਸਰਦਾਰ ਗੁਰਪ੍ਰੀਤ ਸਿੰਘ, 32 ਸੈਕਟਰ ਲੁਧਿਆਣੇ ਤੋਂ। ਤੇ ਅਖੀਰ ਵਿੱਚ ਰੋਲ ਨੰਬਰ 23322 ਸਹਿਜਪ੍ਰੀਤ ਕੌਰ, ਸੁਪੁੱਤਰੀ ਸਰਦਾਰ ਤਰਨਜੀਤ ਸਿੰਘ, ਮੋਹਾਲੀ ਤੋਂ। ਸੋ ਗੁਰੂ ਪਿਆਰਿਓ, ਇਹ ਸਾਰੇ ਬੱਚੇ ਅਤੇ ਬੱਚਿਆਂ ਦੇ ਮਾਤਾ-ਪਿਤਾ ਨੂੰ ਦਾਸ ਵੱਲੋਂ ਤੇ Bala Pritam Study Circle ਦੀ ਸਮੁੱਚੀ ਟੀਮ ਵੱਲੋਂ ਲੱਖ ਲੱਖ ਵਧਾਈਆਂ। ਆਪ ਜੀ ਬਹੁਤ ਵਧਾਈਆਂ ਦੇ ਪਾਤਰ ਹੋ, ਜੋ ਆਪ ਜੀ ਦੇ ਬੱਚਿਆਂ ਨੇ ਮਹਾਨ ਸਿੱਖ ਬੀਬੀਆਂ ਦੇ ਇਤਿਹਾਸ ਦੇ ਨਾਲ ਸਾਂਝ ਪਾਈ ਹੈ। ਬੀ ਗਰੁੱਪ ਦੇ ਵੀ 11 ਬੱਚੇ ਨੇ, ਜਿਨ੍ਹਾਂ ਨੇ 90 ਤੋਂ 97 ਦੇ ਵਿੱਚ ਅੰਕ ਹਾਸਲ ਕਰਕੇ ਬੈਸਟ ਪਰਫਾਰਮਰ ਵਜੋਂ ਮਾਣ ਸਥਾਨ ਪ੍ਰਾਪਤ ਕੀਤਾ। ਸੋ ਦਾਸ ਨਾਮ ਲਏਗਾ ਤੇ ਆਪ ਜੀ ਉਹਨਾਂ ਬੱਚਿਆਂ ਦੀ ਫੋਟੋ ਆਪਣੀ ਸਕਰੀਨ ਤੇ ਵੇਖ ਸਕੋਗੇ। ਸਭ ਤੋਂ ਪਹਿਲਾਂ ਰੋਲ ਨੰਬਰ 23323 ਜਸਨੂਰ ਕੌਰ, ਸੁਪੁੱਤਰੀ ਸਰਦਾਰ ਤਰਨਜੀਤ ਸਿੰਘ, ਮੋਹਾਲੀ ਤੋਂ 97 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 23211 ਜਸਰੀਨ ਕੌਰ, ਸੁਪੁੱਤਰੀ ਸਰਦਾਰ ਜਸਵਿੰਦਰ ਸਿੰਘ, ਬਸੰਤ ਐਵਨਿਊ ਲੁਧਿਆਣੇ ਤੋਂ 96 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 23130 ਅਨਮੋਲਪ੍ਰੀਤ ਕੌਰ, ਸੁਪੁੱਤਰੀ ਸਰਦਾਰ ਪਰਮਜੀਤ ਸਿੰਘ, ਹਰਗੋਬਿੰਦ ਨਗਰ ਲੁਧਿਆਣੇ ਤੋਂ 96 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 23115 ਹਰਨਾਦ ਕੌਰ, ਸੁਪੁੱਤਰੀ ਸਰਦਾਰ ਹਰਮੀਤ ਸਿੰਘ, ਨਿਊਜ਼ੀਲੈਂਡ ਤੋਂ 95 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 23298 ਅਰਸ਼ਦੀਪ ਸਿੰਘ, ਸੁਪੁੱਤਰ ਸਰਦਾਰ ਗੁਰਵਿੰਦਰ ਸਿੰਘ, ਹੈਬੋਵਾਲ ਲੁਧਿਆਣੇ ਤੋਂ 95 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 23186 ਕਵਨੂਰ ਕੌਰ, ਸੁਪੁੱਤਰੀ ਸਰਦਾਰ ਧਰਮਵੀਰ ਸਿੰਘ, 32 ਸੈਕਟਰ ਲੁਧਿਆਣੇ ਤੋਂ 95 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 24862 ਕਿਰਨਜੋਤ ਕੌਰ, ਸੁਪੁੱਤਰੀ ਸਰਦਾਰ ਕੁਲਵਿੰਦਰ ਸਿੰਘ, 32 ਸੈਕਟਰ ਲੁਧਿਆਣੇ ਤੋਂ 93 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 251288 ਤਕਦੀਰ ਸਿੰਘ, ਸੁਪੁੱਤਰ ਸਰਦਾਰ ਕੁਲਵੰਤ ਸਿੰਘ, ਸ਼ਿਮਲਾਪੁਰੀ ਲੁਧਿਆਣੇ ਤੋਂ 93 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 251503 ਜੀਵਨਜੋਤ ਸਿੰਘ, ਸੁਪੁੱਤਰ ਸਰਦਾਰ ਮਹਿੰਦਰ ਸਿੰਘ, ਬਸੰਤ ਐਵਨਿਊ ਲੁਧਿਆਣੇ ਤੋਂ 92 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 24883 ਕਰਮਜੀਤ ਕੌਰ, ਸੁਪੁੱਤਰੀ ਸਰਦਾਰ ਰਵਿੰਦਰ ਸਿੰਘ, ਫਰੀਦਾਬਾਦ ਹਰਿਆਣੇ ਤੋਂ 92 ਅੰਕ ਹਾਸਲ ਕੀਤੇ। ਤੇ ਅਖੀਰ ਵਿੱਚ ਰੋਲ ਨੰਬਰ 251325 ਗੁਰਪ੍ਰਤਾਪ ਸਿੰਘ, ਸੁਪੁੱਤਰ ਸਰਦਾਰ ਰਣਜੀਤ ਸਿੰਘ, ਬਸੰਤ ਐਵਨਿਊ ਲੁਧਿਆਣੇ ਤੋਂ 100 ਵਿੱਚੋਂ 91 ਅੰਕ ਹਾਸਲ ਕੀਤੇ। ਸੋ ਗੁਰੂ ਪਿਆਰਿਓ, ਅਖੀਰ ਵਿੱਚ ਬੀ ਗਰੁੱਪ ਦੇ ਜੋ ਕੌਂਸਲੇਸ਼ਨਸ ਵਾਲੇ ਬੱਚੇ ਨੇ, ਜਿਨ੍ਹਾਂ ਨੇ 73 ਤੋਂ ਲੈ ਕੇ 89 ਦੇ ਵਿੱਚ ਨੰਬਰ ਪ੍ਰਾਪਤ ਕੀਤੇ, ਉਹ 14 ਬੱਚੇ, ਦਾਸ ਉਹਨਾਂ ਦਾ ਨਾਮ ਲਵੇਗਾ ਤੇ ਆਪ ਜੀ ਉਹਨਾਂ ਦਾ ਨਾਮ ਸਕਰੀਨ ਤੇ ਵੇਖ ਸਕੋਗੇ। ਸਭ ਤੋਂ ਪਹਿਲਾਂ 251225 ਨਵਕਰਨ ਸਿੰਘ, ਸੁਪੁੱਤਰ ਸਰਦਾਰ ਕੁਲਦੀਪ ਸਿੰਘ, ਫਤਿਹਗੜ੍ਹ ਸਾਹਿਬ ਮਹਾਨ ਸ਼ਹੀਦਾਂ ਦੀ ਮਾਤਾ ਗੁਜਰ ਕੌਰ ਜੀ ਦੀ ਧਰਤੀ ਤੋਂ 100 ਵਿੱਚੋਂ 89 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 23202 ਪਾਹੁਲਪ੍ਰੀਤ ਕੌਰ, ਲੁਧਿਆਣੇ ਤੋਂ 88 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 23203 ਅੰਸ਼ਦੀਪ ਸਿੰਘ, ਲੁਧਿਆਣੇ ਤੋਂ 86 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 24706 ਕਾਸ਼ਵੀ ਚਾਵਲਾ, ਦਿੱਲੀ ਤੋਂ 85 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 24667 ਦਿਲਪ੍ਰੀਤ ਕੌਰ, ਮਾਨਸੇ ਤੋਂ 84 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 241026 ਰਿਪਨਜੋਤ ਸਿੰਘ, ਜਲੰਧਰ ਤੋਂ 81 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 23217 ਅਕਸ਼ਦੀਪ ਸਿੰਘ, ਸਪੁੱਤਰ ਸਰਦਾਰ ਸੁਖਪ੍ਰੀਤ ਸਿੰਘ, ਮੋਹਾਲੀ ਤੋਂ 80 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 24708 ਵਿਸ਼ਵਦੀਪ ਸਿੰਘ, ਬਠਿੰਡੇ ਤੋਂ 78 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 23602 ਮਨਮੀਤ ਕੌਰ, ਮਾਨਸੇ ਤੋਂ 78 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 24895 ਪ੍ਰਦੀਪ ਸ਼ਰਮਾ, ਸੁਪੁੱਤਰ ਸ਼੍ਰੀ ਸਤੀਸ਼ ਸ਼ਰਮਾ, ਚੰਡੀਗੜ੍ਹ ਤੋਂ 76 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 23108 ਰਮਨਪ੍ਰੀਤ ਸਿੰਘ, ਜਨਤਾ ਨਗਰ ਲੁਧਿਆਣੇ ਤੋਂ 75 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 251373 ਰਹਿਮਤਪ੍ਰੀਤ ਕੌਰ, ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ 73 ਅੰਕ ਹਾਸਲ ਕੀਤੇ। ਉਸ ਤੋਂ ਬਾਅਦ ਰੋਲ ਨੰਬਰ 251512 ਪੀਹੂ ਮੱਕੜ, ਸਪੁੱਤਰੀ ਸ਼੍ਰੀ ਸੰਦੀਪ ਕੁਮਾਰ, ਲੁਧਿਆਣੇ ਤੋਂ 73 ਅੰਕ ਹਾਸਲ ਕੀਤੇ। ਤੇ ਅਖੀਰ ਵਿੱਚ ਰੋਲ ਨੰਬਰ 251326 ਮਨਸੀਰਤ ਕੌਰ, ਸਪੁੱਤਰੀ ਸਰਦਾਰ ਲਖਵਿੰਦਰ ਸਿੰਘ, ਲੁਧਿਆਣੇ ਤੋਂ 100 ਵਿੱਚੋਂ 73 ਅੰਕ ਹਾਸਲ ਕਰਕੇ ਕੌਂਸਲੇਸ਼ਨਸ ਵਜੋਂ ਸਥਾਨ ਪ੍ਰਾਪਤ ਕੀਤਾ। ਸੋ ਇਹ ਸਾਰੇ ਬੱਚਿਆਂ ਨੂੰ, ਬੱਚਿਆਂ ਦੇ ਮਾਤਾ-ਪਿਤਾ ਨੂੰ, ਇਹਨਾਂ ਦੇ ਜ਼ੋਨ ਇੰਚਾਰਜਾਂ ਨੂੰ, ਇਹਨਾਂ ਦੇ ਅਧਿਆਪਕ ਸਾਹਿਬਾਨਾਂ ਨੂੰ ਤੇ ਸੰਸਥਾ ਦੇ ਸਾਰੇ ਮੈਂਬਰ ਸਾਹਿਬਾਨ, ਟੀਚਰ ਸਾਹਿਬਾਨ ਜਿਨ੍ਹਾਂ ਨੇ ਆਨਲਾਈਨ ਕਲਾਸਾਂ ਲਾਈਆਂ, ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਅਕਾਲ ਪੁਰਖ ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਹਾਜ਼ਰ ਹੈ ਹਜ਼ੂਰ ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਹੈ, ਸਤਿਗੁਰੂ ਕਿਰਪਾ ਕਰਨ, ਇਹ ਬੱਚੇ ਅਤੇ ਬੱਚਿਆਂ ਦੇ ਮਾਤਾ-ਪਿਤਾ, ਅਸੀਂ ਸਾਰੇ ਉਹਨਾਂ ਮਹਾਨ ਸਿੱਖ ਬੀਬੀਆਂ ਦੇ, ਮਹਾਨ ਸਿੱਖ ਜਰਨੈਲਾਂ ਦੇ, ਮਹਾਨ ਸਤਿਗੁਰਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਆਪਣਾ ਜੀਵਨ ਸਫਲਾ ਕਰ ਸਕੀਏ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰ ਸਕੀਏ। ਸੋ ਗੁਰੂ ਪਿਆਰਿਓ, ਅੱਜ ਦੀ ਇਸ ਵੀਡੀਓ ਦੇ ਵਿੱਚ ਲਗਭਗ ਅੱਧੇ ਘੰਟੇ ਦੀ ਇਹ ਵੀਡੀਓ ਬਣ ਚੁੱਕੀ ਹੈ ਤੇ ਅੱਜ ਦੀ ਵੀਡੀਓ ਦੇ ਵਿੱਚ A ਅਤੇ B ਦੋ ਗਰੁੱਪ ਦੇ ਨਤੀਜੇ ਹੀ ਆਪ ਜੀ ਦੇ ਨਾਲ ਸਾਂਝੇ ਕੀਤੇ ਜਾ ਸਕਦੇ ਹਨ। ਸੋ ਵੀਡੀਓ ਦੇ ਅਖੀਰ ਵਿੱਚ ਦੋ ਬੇਨਤੀਆਂ ਨੇ ਦਾਸ ਵੱਲੋਂ। ਸਭ ਤੋਂ ਪਹਿਲਾਂ, ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੈ, ਕਈ ਪਰਿਵਾਰ ਨਵੇਂ ਜੁੜੇ ਨੇ ਇਸ ਵਾਰੀ। ਸੋ ਸੰਸਥਾ ਦੇ ਵੱਲੋਂ ਦੋ, ਤਿੰਨ ਜਾਂ ਚਾਰ ਮੁਕਾਬਲਿਆਂ ਦੇ ਬਾਅਦ ਇਕੱਠਾ ਹੀ ਇਨਾਮ ਵੰਡ ਸਮਾਗਮ ਕੀਤਾ ਜਾਂਦਾ ਹੈ। ਸੋ ਉਸ ਦੀ ਸਾਂਝ ਆਪ ਜੀ ਦੇ ਨਾਲ ਛੇਤੀ ਹੀ ਪਾ ਦਿੱਤੀ ਜਾਵੇਗੀ।
ਸੋ ਦੂਜੀ ਬੇਨਤੀ, ਬੜੀ ਹੀ ਛੇਤੀ ਜੋ ਅਗਲਾ ਮੁਕਾਬਲਾ ਅਨਾਉਂਸ ਕੀਤਾ ਜਾਏਗਾ। ਇਸ ਵਾਰੀ ਅਸੀਂ ਗੈਪ ਨਹੀਂ ਪਾ ਰਹੇ ਬਿਲਕੁਲ ਵੀ। ਜਦੋਂ ਆਪ ਜੀ CDE group ਦੇ ਨਤੀਜੇ ਸ਼ਰਵਣ ਕਰੋਗੇ, ਉਸੇ ਵੀਡੀਓ ਦੇ ਵਿੱਚ ਜੋ ਅਗਲਾ ਮੁਕਾਬਲਾ ਹੈ, ਉਹ ਅਨਾਉਂਸ ਕਰ ਦਿੱਤਾ ਜਾਵੇਗਾ। ਸੋ ਵੀਡੀਓ ਦੇ ਅਖੀਰ ਵਿੱਚ ਇੱਕ ਵਾਰ ਫਿਰ ਤੋਂ ਦਾਸ ਕਿਰਨਦੀਪ ਸਿੰਘ ਖਾਲਸਾ, ਮੁੱਖ ਸੇਵਾਦਾਰ Bala Pritam Study circle ਅਤੇ ਸ਼੍ਰੀ ਪਵਨ ਮਲਹੋਤਰਾ, ਜਨਰਲ ਸਕੱਤਰ Bala Pritam Study circle ਅਤੇ ਸਾਰੇ ਹੀ ਜ਼ੋਨ ਇੰਚਾਰਜ ਸਾਹਿਬਾਨ, ਸਾਰੇ ਹੀ ਬੋਰਡ ਮੈਂਬਰ ਸਾਹਿਬਾਨ ਵੱਲੋਂ ਸਾਰੀ ਸੰਗਤ ਨੂੰ ਖਾਲਸਾ ਸਾਜਨਾ ਦਿਵਸ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਹੋਵਣ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਸਾਰੀ ਟੀਮ ਤੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਪੰਥ ਪ੍ਰਚਾਰ ਦੀ ਸੇਵਾ ਲੈਂਦੇ ਰਹਿਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।